ਇੱਕ ਓੰਕਾਰ।
ਇੱਕ ਓੰਕਾਰ।
ਸਤਿਨਾਮ।
ਸਤਿਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ।
ਨਿਰਭਉ।
ਨਿਰਵੈਰ।
ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ ਸੈਭੰ।
ਅਜੂਨੀ ਸੈਭੰ।
ਗੁਰ ਪ੍ਰਸਾਦ।
ਗੁਰ ਪ੍ਰਸਾਦ।
ਜਪ।
ਜਪ।
ਆਦਿ ਸੱਚ।
ਆਦਿ ਸੱਚ।
ਜੁਗਾਦਿ ਸੱਚ।
ਜੁਗਾਦਿ ਸੱਚ।
ਹੈ ਭੀ ਸੱਚ।
ਹੈ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਤਿਚਰ ਮੂਲ ਨਾ ਥੁੜੀਂਦੋ।
ਤਿਚਰ ਮੂਲ ਨਾ ਥੁੜੀਂਦੋ।
ਜਿਚਰ ਆਪ ਕਿਰਪਾਲ।
ਜਿਚਰ ਆਪ ਕਿਰਪਾਲ।
ਸ਼ਬਦ ਖੁਟ ਬਾਬਾ ਨਾਨਕਾ।
ਸ਼ਬਦ ਖੁਟ ਬਾਬਾ ਨਾਨਕਾ।
ਖਾਏ ਖਰਚ ਧਨ ਮਾਲ।
ਖਾਏ ਖਰਚ ਧਨ ਮਾਲ।
ਪਉੜੀ। ਜਾਂ ਤੂੰ ਮੇਰੇ ਵੱਲ ਹੈ।
ਪਉੜੀ। ਜਾਂ ਤੂੰ ਮੇਰੇ ਵੱਲ ਹੈ।
ਤਾਂ ਕਿਆ ਮੋ ਛੰਦਾ।
ਤਾਂ ਕਿਆ ਮੋ ਛੰਦਾ।
ਤੁਧ ਸਭ ਕਿਛ ਮੈਨੂੰ ਸੌਂਪਿਆ।
ਤੁਧ ਸਭ ਕਿਛ ਮੈਨੂੰ ਸੌਂਪਿਆ।
ਜਾਂ ਤੇਰਾ ਬੰਦਾ।
ਜਾਂ ਤੇਰਾ ਬੰਦਾ।
ਲਖਮੀ ਤੋਟ ਨ ਆਵਈ।
ਲਖਮੀ ਤੋਟ ਨ ਆਵਈ।
ਖਾਏ ਖਰਚ ਰਹੰਦਾ।
ਖਾਏ ਖਰਚ ਰਹੰਦਾ।
ਲੱਖ 84 ਮੇਦਨੀ।
ਲੱਖ 84 ਮੇਦਨੀ।
ਸਭ ਸੇਵ ਕਰੰਦਾ।
ਸਭ ਸੇਵ ਕਰੰਦਾ।
ਏ ਵੈਰੀ ਮਿੱਤਰ ਸਭ ਕੀਤਿਆਂ।
ਏ ਵੈਰੀ ਮਿੱਤਰ ਸਭ ਕੀਤਿਆਂ।
ਨਾ ਮੰਗੈ ਮੰਦਾ।
ਨਾ ਮੰਗੈ ਮੰਦਾ।
ਲੇਖਾ ਕੋਇ ਨ ਪੁੱਛਈ।
ਲੇਖਾ ਕੋਇ ਨਾ ਪੁੱਛਈ।
ਜਾਂ ਹਰ ਬਖਸ਼ੰਦਾ।
ਜਾਂ ਹਰ ਬਖਸ਼ੰਦਾ।
ਆਨੰਦ ਭਇਆ ਸੁਖ ਪਾਇਆ।
ਆਨੰਦ ਭਇਆ ਸੁਖ ਪਾਇਆ।
ਮਿਲ ਗੁਰ ਗੋਵਿੰਦਾ।
ਮਿਲ ਗੁਰ ਗੋਵਿੰਦਾ।
ਸਭੇ ਕਾਜ ਸਵਾਰਿਐ।
ਸਭੇ ਕਾਜ ਸਵਾਰਿਐ।
ਜਾਂ ਤੁਧ ਭਾਵੰਦਾ।
ਜਾਂ ਤੁਧ ਭਾਵੰਦਾ।
ਗਉੜੀ ਮਹੱਲਾ ਪੰਜਵਾਂ।
ਗਉੜੀ ਮਹੱਲਾ ਪੰਜਵਾਂ।
ਫਿਰ ਘਰ ਬੈਸੋ ਹਰ ਜਨ ਪਿਆਰੇ।
ਫਿਰ ਘਰ ਬੈਸੋ ਹਰ ਜਨ ਪਿਆਰੇ।
ਸਤਿਗੁਰ ਤੁਮਰੇ ਕਾਜ ਸਵਾਰੇ।
ਸਤਿਗੁਰ ਤੁਮਰੇ ਕਾਜ ਸਵਾਰੇ।
ਦੁਸ਼ਟ ਦੂਤ ਪਰਮੇਸ਼ਰ ਮਾਰੇ।
ਦੁਸ਼ਟ ਦੂਤ ਪਰਮੇਸ਼ਰ ਮਾਰੇ।
ਜਨ ਕੀ ਪੈਜ ਰਖੀ ਕਰਤਾਰੇ।
ਜਨ ਕੀ ਪੈਜ ਰਖੀ ਕਰਤਾਰੇ।
ਬਾਦਸ਼ਾਹ ਸਾਸਾ ਵਸ ਕਰ ਦੀਨੇ।
ਬਾਦਸ਼ਾਹ ਸਾਸਾ ਵਸ ਕਰ ਦੀਨੇ।
ਅੰਮ੍ਰਿਤ ਨਾਮ ਮਹਾਰਸ ਪੀਨੇ।
ਅੰਮ੍ਰਿਤ ਨਾਮ ਮਹਾਰਸ ਪੀਨੇ।
ਨਿਰਭਉ ਹੋਏ ਭਜੋ ਭਗਵਾਨ।
ਨਿਰਭਉ ਹੋਏ ਭਜੋ ਭਗਵਾਨ।
ਸਾਧ ਸੰਗ ਮਿਲ ਕੀਨੋ ਦਾਨ।
ਸਾਧ ਸੰਗ ਮਿਲ ਕੀਨੋ ਦਾਨ।
ਸ਼ਰਨ ਪਰੇ ਪ੍ਰਭ ਅੰਤਰਜਾਮੀ।
ਸ਼ਰਨ ਪਰੇ ਪ੍ਰਭ ਅੰਤਰਜਾਮੀ।
ਨਾਨਕ ਓਟ ਪਕਰੀ ਪ੍ਰਭ ਸੁਆਮੀ।
ਨਾਨਕ ਓਟ ਪਕਰੀ ਪ੍ਰਭ ਸੁਆਮੀ।
ਸੋਰਠ ਮਹੱਲਾ ਪੰਜਵਾਂ।
ਸੋਰਠ ਮਹੱਲਾ ਪੰਜਵਾਂ।
ਜਨਮ ਜਨਮ ਕੇ ਦੂਖ ਨਿਵਾਰੈ।
ਜਨਮ ਜਨਮ ਕੇ ਦੂਖ ਨਿਵਾਰੈ।
ਤੂ ਕਾ ਮਨ ਸੁਧਾਰੈ।
ਤੂ ਕਾ ਮਨ ਸੁਧਾਰੈ।
ਦਰਸ਼ਨ ਭੇਟਤ ਹੋਤ ਨਿਹਾਲਾ।
ਦਰਸ਼ਨ ਭੇਟਤ ਹੋਤ ਨਿਹਾਲਾ।
ਹਰ ਕਾ ਨਾਮ ਵਿਚਾਰੈ।
ਹਰ ਕਾ ਨਾਮ ਵਿਚਾਰੈ।
ਮੇਰਾ ਬੈਦ ਗੁਰੂ ਗੋਵਿੰਦਾ।
ਮੇਰਾ ਬੈਦ ਗੁਰੂ ਗੋਵਿੰਦਾ।
ਹਰ ਹਰ ਨਾਮ ਔਖਦ ਮੁਖ ਦੇਵੈ।
ਹਰ ਹਰ ਨਾਮ ਔਖਦ ਮੁਖ ਦੇਵੈ।
ਕਾਟੈ ਜਮ ਕੀ ਫੰਦਾ।
ਕਾਟੈ ਜਮ ਕੀ ਫੰਦਾ।
ਸਮਰੱਥ ਪੁਰਖ ਪੂਰਨ ਵਿਧਾਤੇ।
ਸਮਰੱਥ ਪੁਰਖ ਪੂਰਨ ਵਿਧਾਤੇ।
ਆਪੇ ਕਰਨਹਾਰਾ।
ਆਪੇ ਕਰਨਹਾਰਾ।
ਆਪਣਾ ਦਾਸ ਹਰ ਆਪ ਉਬਾਰਿਆ।
ਆਪਣਾ ਦਾਸ ਹਰ ਆਪ ਉਬਾਰਿਆ।
ਨਾਨਕ ਨਾਮ ਆਧਾਰਾ।
ਨਾਨਕ ਨਾਮ ਆਧਾਰਾ।
Waheguru.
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 Waheguru ji ਕਾ
ਖਾਲਸਾ, Waheguru_Ji ਕੀ ਫਤਿਹ।